ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਖੜੀਆ। ਦੋਸਤੋ, ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੁੰਦੀਆਂ ਘਰਾਂ ਦੇ ਵਿੱਚ ਆਮ ਸੁਣਦੇ ਸੀ, ਪਰ ਅੱਜ ਇੱਕ ਵੱਖਰੀ ਚੋਰੀ ਦੇਖਣ ਨੂੰ ਮਿਲੀ ਆ। ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਗੜੀ ਫਾਜ਼ਲ ਦੇ ਵਿੱਚ ਮੌਜੂਦ ਆ, ਜਿੱਥੇ ਗੁਰੂ ਘਰ ਦੇ ਵਿੱਚ ਕੱਲ ਰਾਤ ਚੋਰੀ ਹੋਈ ਆ। ਔਰ ਚੋਰੀ ਤੁਹਾਨੂੰ ਦੱਸ ਦਿੰਦੇ ਆ ਕਿ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਇੱਕ ਗੋਲਕ ਲੱਗੀ ਹੁੰਦੀ ਆ ਔਰ ਗੋਲਕ ਹੀ ਚੋਰਾਂ ਵੱਲੋਂ ਪੁੱਟੀ ਗਈ ਆ। ਔਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ ਮੌਜੂਦ ਆ ਤੇ ਪਿੰਡ ਦੇ ਪੰਚਾਇਤ ਜਾਂ ਸਰਪੰਚ ਮੈਂਬਰ ਸਾਹਿਬਾਨ ਮੌਜੂਦ ਆ। ਸੋ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਪ੍ਰਧਾਨ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੋਈ ਹੈ, ਪਹਿਲਾਂ ਤਾਂ ਜ਼ਰੂਰ ਦੱਸਿਓ ਵੀ ਚੋਰੀ ਕਦੋਂ ਹੋਈ ਹੈ?
ਇਹ ਚੋਰੀ ਰਾਤ ਕੋਈ 1 ਤੋਂ 3 ਵਜੇ ਦੇ ਵਿੱਚ ਵਿੱਚ ਇੱਥੇ ਹੋਈ ਹੈ ਜੀ ਇਹ।
ਜੀ।
ਹਾਂਜੀ।
ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ CCTV ਕੈਮਰੇ ਲੱਗੇ ਆ, ਕੋਈ ਫੋਟੋ ਜਾਂ ਕੋਈ ਵੀਡੀਓਜ਼ ਆਈ ਹੈ ਜੀ?
ਨਹੀਂ, ਵੀਡੀਓ ਨਹੀਂ, ਸਾਡੇ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਆ, DVR ਥੋੜ੍ਹਾ ਜਿਹਾ ਖਰਾਬ ਹੋਇਆ, ਉਹਦੇ ਕਰਕੇ ਉਹ ਫੋਟੋ ਨਹੀਂ ਸਾਨੂੰ ਕੋਈ ਉਹਦੇ ਹੋਇਆ।
ਜੀ।
ਹਾਂਜੀ।
ਤਾਂ ਚੋਰਾਂ ਵੱਲੋਂ ਜੋ ਚੋਰੀ ਕੀਤੀ ਗਈ ਆ, ਕੀ ਚੋਰੀ ਕੀਤਾ ਗਿਆ, ਜ਼ਰੂਰ ਦੱਸਿਓ ਜੀ।
ਚੋਰੀ ਵਾ ਗੋਲਕ ਲੈ ਗਈ ਚੱਕ ਕੇ ਅੰਦਰੋਂ।
ਗੋਲਕ ਲੈ ਗਏ?
ਹਾਂ, ਜਿੰਦੇ ਜੁੰਦੇ ਵੱਢ ਕੇ ਉਹਨਾਂ ਨੇ, ਜਿੰਦੇ ਵੱਢੇ ਆ, ਸੰਗਲ ਜਿਹੜਾ ਪਾਇਆ ਸੀ ਉਹ ਵੀ ਵੱਢਿਆ ਹੋਇਆ।
ਜੀ।
ਵੱਢ ਕੇ ਗੋਲਕ ਚੱਕ ਕੇ ਪਿੱਛੇ ਖੇਤਾਂ 'ਚ ਲੈ ਗਏ ਸੀਗੇ।
ਜੀ।
ਖੇਤਾਂ 'ਚ ਪਈ ਸੀ ਗੋਲਕ ਉੱਧਰ। ਉਹ ਅਸੀਂ ਮੌਕਾ ਦਿਖਾ ਕੇ ਰਿਪੋਰਟ ਲਿਖਾਈ ਸੀ।
ਅੱਛਾ, ਪ੍ਰਸ਼ਾਸਨ ਆਇਆ ਜੀ ਮੌਕੇ?
ਪ੍ਰਸ਼ਾਸਨ ਆਇਆ ਸੀਗਾ ਜੀ ਮੌਕੇ ਤੇ, ਉਹਨਾਂ ਨੇ ਮੌਕਾ ਦੇਖ ਕੇ ਫਿਰ ਬਾਅਦ 'ਚ ਕਿਹਾ ਸਾਨੂੰ ਵੀ ਗੋਲਕ ਚੱਕ ਲਓ, ਹੁਣ ਵੀ ਮੌਕਾ ਦੇਖ ਲਿਆ ਅਸੀਂ। ਹੁਣ ਅਸੀਂ ਗੋਲਕ ਚੱਕ ਕੇ ਲਿਆ ਕੇ ਰੱਖੀ ਹੈ ਜੀ ਹੁਣ।
ਜੀ।
ਹਾਂਜੀ।
ਤਾਂ ਕੀ ਕਾਰਨ ਮੰਨਦੇ ਹੋ ਕਿ ਆਏ ਦਿਨ ਦੇਖਦੇ ਆ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਪਿੰਡਾਂ ਪਿੰਡਾਂ ਦੇ ਵਿੱਚ ਹੋ ਰਹੀਆਂ ਵਾ? ਪਿੰਡ ਦੇ ਲੋਕਾਂ ਨੂੰ ਜਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਾਂ ਆਪਣੇ ਪਿੰਡ ਦੇ ਵਿੱਚ ਇਹ ਘਟਨਾ ਹੋਣ ਤੋਂ ਬਾਅਦ ਤੁਸੀਂ ਅਗਲਾ ਕਦਮ ਕੀ ਚੁੱਕੋਗੇ?
ਅਸੀਂ ਅਗਲਾ ਕਦਮ ਇਹੀ, ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਵੀ ਜਿਹੜਾ ਹੈਗਾ ਵੀ ਅਸੀਂ ਕਹਿੰਦੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਰਾ ਜ਼ਰੂਰੀ ਆ।
ਜੀ।
ਹੋਰ ਵੀ ਅਸੀਂ ਲੋਕਾਂ ਨੂੰ ਬਾਹਰ ਜਿਹੜੇ ਪਿੰਡਾਂ ਦੇ ਵਿੱਚ ਗੁਰੂ ਘਰ ਆ, ਉਹਨਾਂ ਨੂੰ ਵੀ ਇਹੀ ਮੈਸੇਜ ਦੇ ਰਹੇ ਆ ਵੀ ਆਪਣੇ ਗੁਰੂ ਘਰ ਦੇ ਵਿੱਚ ਜ਼ਿਆਦਾ ਨਹੀਂ ਚਾਹੇ ਦੋ ਬੰਦਿਆਂ ਦਾ ਵੀ ਰਾਤ ਨੂੰ ਡਿਊਟੀ ਲਾਓ, ਵੀ ਚਾਹੇ ਉਹ ਅੰਦਰ ਸੌਣ ਪੈਣ ਜਾਂ ਕਿੱਦਾਂ ਵੀ, ਫਿਰ ਬੰਦੇ ਨੂੰ ਥੋੜ੍ਹਾ ਜਿਹਾ ਜਿਹੜਾ ਬਾਹਰੋਂ ਬੰਦਾ ਆਉਂਦਾ ਉਹਨੂੰ ਡਰ ਹੁੰਦਾ ਵੀ ਅੰਦਰ ਬੰਦੇ ਹੈਗੇ ਆ।
ਜੀ।
ਹਾਂਜੀ।
ਜੀ। ਤੇ ਗੁਰੂ ਘਰ ਸਾਹਿਬ ਦੇ ਗ੍ਰੰਥੀ ਸਿੰਘ ਮੌਜੂਦ ਆ, ਸੋ ਗੱਲਬਾਤ ਕਰ ਲੈਂਦੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਈ ਹੈ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਤੁਸੀਂ ਗੁਰੂ ਘਰ ਦੇ ਗ੍ਰੰਥੀ ਸਿੰਘ ਹੋ, ਤਾਂ ਨਾਲ ਹੀ ਤੁਹਾਡੇ ਕਮਰਾ ਵਾ, ਤੁਹਾਨੂੰ ਕੋਈ ਖੜਕੇ ਦੀ ਜਾਂ ਕੋਈ ਆਵਾਜ਼ ਬਿਲਕੁਲ ਨਹੀਂ ਸੁਣੀ ਸੁਣਾਈ ਦੀ?
ਨਹੀਂ, ਬਿਲਕੁਲ ਨਹੀਂ ਜੀ ਸੁਣੀ। ਜਦੋਂ ਮੈਂ ਅੰਮ੍ਰਿਤ ਵੇਲੇ ਉੱਠਿਆ 4:15 ਵਜੇ, ਜਦੋਂ ਮੈਂ ਆ ਕੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਖੋਲ੍ਹਣ ਲੱਗਾ ਤਾਂ ਦੇਖਿਆ ਜਿੰਦਾ ਬਾਹਰ ਪਿਆ ਸੀ, ਜਿੰਦਾ ਤੋੜਿਆ ਹੋਇਆ ਸੀ।
ਜੀ।
ਅੰਦਰ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਅੰਦਰ ਸਾਹਮਣੇ ਗੋਲਕ ਤੇ ਨਜ਼ਰ ਪਈ, ਗੋਲਕ ਹੈ ਨਹੀਂ ਸੀ।
ਜੀ।
ਤੇ ਬਿਲਕੁਲ ਖੜਕਾ ਨਹੀਂ ਹੋਇਆ। ਮੇਰੀ ਸਕੂਟਰੀ ਬਾਹਰ ਖੜੀ ਆ ਪੌੜੀਆਂ ਦੇ ਥੱਲੇ। ਮੈਂ ਅੰਦਰ ਮਤਲਬ 3-4 ਕੁ ਵਜੇ ਦੇ, ਅਸੀਂ 3:30 ਵਜੇ, 3:45 ਵਜੇ ਅਸੀਂ ਉੱਠ ਖੜ੍ਹਦੇ ਹਾਂ।
ਜੀ।
ਤੇ ਜਦੋਂ ਪਤਾ ਲੱਗਿਆ ਤੇ ਅਸੀਂ ਇੱਥੇ ਦੇਖਿਆ ਤਾਂ ਚੋਰੀ ਹੋਈ ਸੀਗੀ ਜੀ ਗੁਰਦੁਆਰਾ ਸਾਹਿਬ।
ਜੀ। ਤਾਂ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਇਤਲਾਹ ਕੀਤੀ?
ਜਦੀ ਫੋਨ ਕੀਤਾ ਜੀ, ਪ੍ਰਧਾਨ ਸਾਹਿਬ ਨੂੰ ਕੀਤਾ, ਖਜ਼ਾਨਚੀ ਸਾਹਿਬ ਨੂੰ ਫੋਨ ਕੀਤਾ ਤੇ ਮੌਕੇ ਤੇ ਜਦੀ ਆ ਕੇ ਦੇਖਿਆ ਤੇ ਇਹਨਾਂ ਨਾਲ ਪਿੱਛੇ ਜਾ ਕੇ ਦੇਖਿਆ ਆਲੇ ਦੁਆਲੇ ਵੀ ਕਿਤੇ ਨਾ ਕਿਤੇ ਵੀ ਸ਼ਾਇਦ ਹੁਣ ਨਾ ਭੱਜੇ ਹੋਣ ਚੋਰ। ਜੇ ਦੇਖਿਆ ਤੇ ਗੋਲਕ ਪਰੇ ਖੇਤਾਂ ਦੇ ਵਿੱਚ ਪਈ ਸੀਗੀ
ਜੀ। ਗੋਲਕ ਇੱਥੋਂ ਕਿੰਨੇ ਕੁ ਦੂਰ ਪਿੱਛੇ ਪਈ ਸੀਗੀ?
ਇੱਥੋਂ ਬਸ ਆ ਬੈਕ ਸਾਈਡ ਤੇ, ਹਾਂ, 2 ਕਿੱਲਿਆਂ ਦੇ ਬਾੜ ਤੇ ਸਾਈਡ ਤੇ ਪਈ ਸੀ।
ਵਿੱਚ ਜੋ ਪੈਸੇ ਸੀਗੇ ਸਾਰੇ ਕੱਢ ਲਏ ਗਏ ਆ ਜਾਂ ਉਹ 'ਚ ਕੈਸ਼ ਹੈਗਾ ਵੀ?
ਸਾਰੇ ਪੈਸੇ ਕੱਢ ਲਏ, ਥੋੜ੍ਹੀ ਜਿਹੀ ਭਾਨ ਉਹਦੇ ਵਿੱਚ ਬਚੀ ਹੋਈ ਸੀਗੀ।
ਜੀ।
ਤੇ ਬਾਕੀ ਸਾਰੇ ਪੈਸੇ ਕੱਢ ਕੇ ਲੈ ਕੇ ਗਏ।
ਜੀ।
ਹਾਂਜੀ।
ਤਾਂ ਤੁਹਾਨੂੰ ਕੈਮਰੇ ਦੇ ਵਿੱਚ ਇੱਕ ਸ਼ਰਮਨਾਕ ਕਰਤੂਤ ਜ਼ਰੂਰ ਦਿਖਾ ਦਿੰਦੇ ਆ, ਕਿਉਂਕਿ ਚੋਰਾਂ ਦੀ ਆਏ ਦਿਨ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ। ਪਹਿਲਾਂ ਤਾਂ ਤੁਹਾਨੂੰ ਇੱਕ ਦਿਖਾਲ ਦਿੰਦੇ ਆ ਕਿ ਇਹ ਦਰਬਾਰ ਸਾਹਿਬ ਦਾ ਮੇਨ ਗੇਟ ਆ, ਜਿੱਥੋਂ ਤੁਹਾਨੂੰ ਦਿਖਾਲ ਦਿੰਦੇ ਆ। ਇਹ ਕੁੰਡਾ ਵਾ, ਇਹ ਪਹਿਲਾਂ ਵੱਢਿਆ ਗਿਆ, ਫਿਰ ਜਿਹੜਾ ਜਿੰਦਾ ਸੀਗਾ ਉੱਪਰ ਚੱਕਿਆ ਗਿਆ, ਉਸ ਤੋਂ ਬਾਅਦ ਅੰਦਰ ਐਂਟਰੀ ਕੀਤੀ ਗਈ। ਤਾਂ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਉਹ ਦਿਖਾਲ ਦਿੰਦੇ ਆ। ਜਿਹੜੀ ਗੋਲਕ ਪੁੱਟੀ ਸੀ, ਆਹ ਗੋਲਕ ਪਈ ਆ ਸਾਹਮਣੇ, ਇਹ ਗੁਰੂ ਘਰ ਦੀ ਗੋਲਕ ਸੀ ਔਰ ਗੋਲਕ ਦੇਖ ਸਕਦੇ ਆ ਤੁਸੀਂ, ਜਿੰਦੇ ਬਿਲਕੁਲ ਵੱਢੇ ਗਏ ਆ। ਔਰ ਇਹ ਵੀ ਪਤਾ ਲੱਗ ਰਿਹਾ ਕਿ ਇਹ ਪਿੱਛੇ ਕਿਲੋ ਜਾਂ 2 ਕਿਲੋਮੀਟਰ ਦੀ ਬਾੜ ਤੋਂ ਚੱਕ ਕੇ ਲਿਆਂਦੀ ਆ। ਅਸੀਂ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਗੜੀ ਫਾਜ਼ਲ ਦੇ ਵਿੱਚ ਮੌਜੂਦ ਸੀ, ਜਿੱਥੇ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਗੁਰੂ ਘਰ ਦੀਆਂ ਤਸਵੀਰਾਂ ਵਾ। ਔਰ ਇਹ ਵੀ ਪਤਾ ਲੱਗਦਾ ਕਿ ਇੱਥੇ ਨਾਲ ਹੀ ਜਿੱਥੋਂ ਚੋਰਾਂ ਨੇ ਇੱਥੋਂ ਐਂਟਰੀ ਕੀਤੀ ਆ, ਇਹ ਸਾਹਮਣੇ ਇੱਕ ਢੇਰ ਲੱਗਿਆ ਹੋਇਆ ਵਾ। ਇਹ ਢੇਰ ਦਿਖਾਲ ਦਿੰਦੇ ਹਾਂ, ਜਿੱਥੇ ਜਾਣਕਾਰੀ ਮੁਤਾਬਕ ਪਤਾ ਲੱਗਦਾ ਕਿ ਇਹ ਢੇਰ ਆ, ਢੇਰ ਦੇ ਉੱਤੋਂ ਦੀ ਆ ਕੇ ਜੋ ਇਹ ਦੀਵਾਰ ਟੱਪੀ ਗਈ ਆ। ਔਰ ਇਹ ਸਾਹਮਣੇ ਇੱਧਰ ਪੈਰਾਂ ਦੇ ਨਿਸ਼ਾਨ ਵੀ ਪਾਏ ਗਏ ਆ, ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦਿਖਾਲ ਦਿੰਨੇ ਆ। ਪਰ ਲਗਾਤਾਰ ਇੱਕ ਕਿ ਸਾਹਮਣੇ ਇੱਕ ਇਹ ਨਾਲ ਦਾ ਧਰਮਸ਼ਾਲਾ ਵਾ, ਧਰਮਸ਼ਾਲਾ ਤੋਂ ਬੈਕ ਸਾਈਡ ਹੀ ਇੱਕ 4, 4.5 ਫੁੱਟ, 5 ਫੁੱਟ ਕੰਧ ਆ, ਉਹ ਕੰਧ ਟੱਪ ਕੇ ਉਧਰੋਂ ਇਹ ਵੀ ਪਤਾ ਲੱਗਦਾ ਕਿ ਕੰਧ ਟੱਪ ਕੇ ਇੱਧਰ ਦੀ ਆਏ ਆ। ਔਰ ਕਿੰਨੇ ਬੰਦੇ ਸੀ ਇਹ ਨਹੀਂ ਪਤਾ ਲੱਗ ਸਕਿਆ ਹਜੇ ਤੱਕ। ਜੇਕਰ ਕੋਈ ਵੀ ਸੀਸੀਟੀਵੀ ਫੋਟੋ ਆਉਂਦੀ ਆ ਤਾਂ ਉਹ ਤੁਹਾਡੇ ਨਾਲ ਸੀਸੀਟੀਵੀ ਫੋਟੋ ਵੀ ਜਾਰੀ ਕੀਤੀ ਜਾਵੇਗੀ। ਪਰ ਹਾਲ ਦੀ ਘੜੀ ਅਸੀਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਅਲਰਟ ਜ਼ਰੂਰ ਕਰਨਾ ਚਾਹੁੰਦੇ ਹਾਂ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਅਸੀਂ ਦੇਖਦੇ ਹਾਂ ਕਿ ਪਿੰਡਾਂ-ਪਿੰਡਾਂ ਦੇ ਵਿੱਚ ਹੋ ਰਹੀਆਂ, ਹਰ ਇੱਕ ਗੁਰੂ ਘਰਾਂ ਦੇ ਵਿੱਚ ਹੋ ਰਹੀਆਂ ਵਾ। ਔਰ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਸ-ਪਾਸ ਦੇ ਪਿੰਡਾਂ ਦੇ ਲੋਕ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਹੋਇਆ ਹੁੰਦਾ ਵਾ, ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਸੇਧ ਦੇ ਸਕਣ, ਮੱਤ ਦੇ ਸਕਣ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਧਖੜੀਆ।